ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਹੱਥ ਵਾਲੀ ਚੱਕੀ ਮੰਗਵਾਈ ਆ online. ਮੈਨੂੰ ਯਾਦ ਭੁੱਲ ਗਿਆ, ਪਹਿਲਾਂ ਮੈਂ ਵੀਡੀਓ ਬਣਾਉਣੀ ਸੀ, ਪਰ ਇੱਕਦਮ ਹੀ ਮਤਲਬ ਫਟਾਫਟ ਹੀ ਅਸੀਂ ਖੋਲ੍ਹ ਲਈ ਤੇ ਪੈਕਿੰਗ ਤੁਹਾਨੂੰ ਦਿਖਾਣੀ ਸੀ ਕਿ ਇਹਦੀ ਪੈਕਿੰਗ ਜਿਹੜੀ ਉਹ ਕਿਸ ਤਰ੍ਹਾਂ ਦੀ ਆਈ ਆ। ਇਹ ਥੋੜ੍ਹੀ ਰਸਤੇ ਦੇ ਵਿੱਚ ਦੇਖੋ ਇਸ ਤਰ੍ਹਾਂ ਨਾ ਇਹ ਵਿੰਗੀ ਹੋ ਗਈ ਆ, ਜਾਂ ਤਾਂ ਕੋਈ ਭਾਰ ਪੈ ਗਿਆ ਵਾ ਜਾਂ ਮਤਲਬ ਉਹਨਾਂ ਨੇ ਜ਼ੋਰ ਨਾਲ ਸੁੱਟ ਦਿੱਤੀ ਆ। ਪਰ ਪੱਥਰ ਸਹੀ ਆ, ਮਤਲਬ ਪੱਥਰਾਂ ਨੂੰ ਕੋਈ ਤੇੜ ਨਹੀਂ ਆਈ। ਇਹ ਕੇਵਲ ਆ ਜਿਹੜਾ ਥੱਲੇ ਪੱਥਰ ਆ ਤੇ ਇਸ ਥੱਲੇ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਇਹ ਬੋਰਡ ਲੱਕੜ ਦਾ ਮਤਲਬ ਬੋਰਡ ਲਗਾਇਆ ਹੋਇਆ ਤੇ ਇਹ ਸਾਰੀ ਜਿਹੜੀ ਸਾਈਡ ਵਾ ਇਹ ਲੋਹੇ ਦੀ ਆ ਤੇ ਇੱਧਰ ਨੂੰ ਜਿਹੜਾ ਵਾ ਇਹ ਹੈਗਾ ਵਾ ਆਪਣਾ ਆਟਾ ਕੱਢਣ ਨੂੰ ਇਸ ਤਰ੍ਹਾਂ ਇਹ ਬਣਾਇਆ ਹੋਇਆ ਵਾ। ਇਹ ਥੱਲੇ ਵਾਲਾ ਪੱਥਰ ਆ, ਇਹ ਵਾਲਾ ਹੈਗਾ ਉੱਪਰਲਾ ਪੱਥਰ। ਪੱਥਰਾਂ ਦੇ ਵਿੱਚ ਕੋਈ ਵੀ ਤੇੜ ਨਹੀਂ ਆਈ ਇਹਦੇ ਨਾਲ, ਮਤਲਬ ਥੋੜ੍ਹਾ ਇਹ ਟੀਨ ਹੀ ਜਿਹੜਾ ਵਾ ਵਿੰਗਾ ਹੋਇਆ। ਤੇ ਇਹਦੀ ਜਿਹੜੀ ਪੈਕਿੰਗ ਸੀਗੀ ਉਹ ਇਸ ਤਰ੍ਹਾਂ ਨਾ ਬੋਰੀ ਦੇ ਵਿੱਚ ਕੀਤੀ ਹੋਈ ਸੀ ਤੇ ਆਹ ਜਿਹੜੀ ਆਪਣੇ ਪਰਾਲੀ ਹੁੰਦੀ ਆ ਝੋਨੇ ਦੀ, ਉਹਦੇ ਵਿੱਚ ਇਸ ਤਰ੍ਹਾਂ ਇਹ ਬਿਲਕੁਲ ਪੈਕ ਕੀਤੀ ਹੋਈ ਸੀਗੀ। ਪੈਕਿੰਗ ਤਾਂ ਬਹੁਤ ਵਧੀਆ ਸੀ, ਪਰ ਫਿਰ ਵੀ ਥੋੜ੍ਹਾ ਜਿਹਾ ਜਿਹਨੂੰ ਜਿਹੜਾ ਨਾ ਚਿੱਬ ਪੈ ਗਿਆ। ਤੇ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਨਾ ਆਟਾ ਜਿਹੜਾ ਵਾ ਪੀਸ ਕੇ ਉਹ ਵੀ ਦਿਖਾਵਾਂਗੇ ਤੇ ਆਪਾਂ ਇਹਦੇ ਨਾਲ ਜਿਹੜੀਆਂ ਦਾਲਾਂ ਵਾ ਉਹ ਵੀ ਦਲਿਆ ਕਰਾਂਗੇ ਘਰੇ। ਤੇ ਮੱਕੀ ਦਾ ਆਟਾ ਥੋੜ੍ਹਾ ਥੋੜ੍ਹਾ ਕਿਉਂਕਿ ਭਿਉਣਾ ਹੁੰਦਾ 4-4 5-5 ਕਿੱਲੋ, ਤੇ ਉਹ ਵੀ ਆਪਾਂ ਇਹਦੇ ਨਾਲ ਜਿਹੜਾ ਵਾ ਉਹ ਪੀਸਿਆ ਕਰਾਂਗੇ। ਇਹ ਜਿਹੜਾ ਆ ਲੱਗਾ ਹੋਇਆ, ਇਹਦੇ ਨਾਲ ਮਤਲਬ ਤੁਸੀਂ ਜਿਹੜਾ ਦਾਲ ਵਗੈਰਾ ਉਹ ਦਲ ਸਕਦੇ ਹੋ। ਇਹਨੂੰ ਮਤਲਬ ਹਾਲੇ ਅਸੀਂ ਇਹਨੂੰ ਫਿੱਟ ਨਹੀਂ ਕੀਤਾ, ਫਿੱਟ ਕਰਕੇ ਫਿਰ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ ਵੀ ਦਾਲ ਕਿਸ ਤਰ੍ਹਾਂ ਦਲ ਹੁੰਦੀ ਹੈ ਇੱਥੋਂ, ਮਤਲਬ ਇਹਨੂੰ ਵਧਾਉਣ ਘਟਾਉਣ ਦੇ ਨਾਲ, ਤੇ ਆਟਾ ਕਿਸ ਤਰ੍ਹਾਂ ਪੀਸ ਹੁੰਦਾ ਆ। ਤੇ ਹੁਣ ਤਾਂ ਆਪਾਂ ਸਿਰਫ ਇਹਦੀ ਪੈਕਿੰਗ ਖੋਲ੍ਹੀ ਆ ਤੇ ਫਿਰ ਆਪਾਂ ਤੁਹਾਨੂੰ ਆਟਾ ਜਿਹੜਾ ਪੀਸ ਕੇ ਆ ਉਹ ਵੀ ਦਿਖਾਉਂਦੇ ਆ। ਆਪਾਂ ਸਾਰੀ ਦੇਖੋ ਫਿੱਟ ਕਰ ਲਈ ਆ ਤੇ ਹੁਣ ਆਪਾਂ ਲੱਗੇ ਆ ਦਾਣੇ ਪਾ ਕੇ ਪੀਸ ਕੇ ਵੇਖਣ, ਕਿਉਂਕਿ ਸਾਨੂੰ ਅਜੇ ਇਹਦੇ ਬਾਰੇ ਜ਼ਿਆਦਾ ਪਤਾ ਵੀ ਨਹੀਂ ਹੈਗਾ ਤੇ ਮੈਂ ਇੱਕੋ ਵਾਰੀ ਪਾਤੇ ਆ ਸਾਰੇ। ਹੁਣ ਦੇਖਦੇ ਆ ਵੀ ਕਾਫੀ ਜ਼ੋਰ ਲੱਗਦਾ ਕਿ ਆਪਣਾ ਆਟਾ ਜਿਹੜਾ ਆ ਪੀਸ ਹੁੰਦਾ ਆ। ਆਟਾ ਦੇਖੋ ਇਸ ਤਰ੍ਹਾਂ ਮਾੜਾ ਮਾੜਾ ਬਰੀਕ ਬਰੀਕ ਆਉਣਾ ਸਟਾਰਟ ਹੋ ਗਿਆ ਹੈ। ਮੈਂ ਦਾਣੇ ਵੀ ਨਹੀਂ ਹੋਰ ਪਾਏ ਹਜੇ, ਕਿਉਂਕਿ ਫਸਟ ਟਾਈਮ ਹੀ ਪਾਏ ਆ ਦਾਣੇ, ਤੋਂ ਇਸ ਕਰਕੇ ਉਹ ਦਾਣੇ ਵੀ ਜਿਹੜੇ ਥੋੜ੍ਹੇ ਵਿੱਚ ਰਹਿ ਗਏ ਆ ਤੇ ਥੋੜ੍ਹੇ ਜਿਹੇ ਆਪਾਂ ਹੋਰ ਪਾ ਕੇ ਵੇਖਦੇ ਆ। ਪਹਿਲਾਂ ਹੀ ਪਾ ਦੇਣੇ ਆ। ਇਹਦੇ ਨਾਲ ਤੁਸੀਂ ਘਰੇ ਦਲੀਆ ਵਗੈਰਾ ਵੀ ਜਿਹੜਾ ਉਹ ਬਣਾ ਸਕਦੇ ਹੋ, ਘਰ ਦਾ ਦਲੀਆ ਮਤਲਬ ਤਲ ਕੇ ਤੁਸੀਂ ਖਾ ਸਕਦੇ ਹੋ।
ਆਹ ਦੇਖੋ, ਆਟਾ ਇੱਧਰ ਆ ਰਿਹਾ।
ਸਿਹਤ ਦਾ ਵੀ ਦੱਸ ਦੇ, ਜ਼ੋਰ ਲੱਗਦਾ, ਸਿਹਤ ਐਕਸਰਸਾਈਜ਼ ਵੀ ਬਹੁਤ ਸੋਹਣੀ ਹੁੰਦੀ।
ਇੱਕ ਤਾਂ ਜਿਹੜੀ ਇਹਦੇ ਨਾਲ ਐਕਸਰਸਾਈਜ਼ ਆਪਣੀ, ਉਹ ਵੀ ਵਧੀਆ ਹੋ ਜਾਣੀ ਆ, ਮਤਲਬ ਬਾਹਾਂ ਦੀ ਵੀ, ਮੋਢਿਆਂ ਦੀ ਵੀ ਤੇ ਸਾਰਾ ਸਰੀਰ ਦਾ ਹੀ ਮਤਲਬ ਜ਼ੋਰ ਲੱਗਦਾ ਆ। ਤੇ ਐਕਸਰਸਾਈਜ਼ ਦਾ ਵੀ ਇੱਕ ਬਹੁਤ ਵਧੀਆ ਸਰੋਤ ਕਹਿ ਸਕਦੇ ਹੋ ਤੁਸੀਂ। ਤੇ ਦੂਜਾ ਜਿਹੜਾ ਆਪਣਾ ਛੋਟੇ ਮੋਟੇ ਆਪਾਂ ਚੱਕੀਆਂ ਤੇ ਭੱਜਦੇ ਆ ਚੀਜ਼ਾਂ ਪਿਸਾਉਣ ਵਾਸਤੇ, ਜਿੱਦਾਂ ਦਲੀਏ ਦੀ ਜ਼ਰੂਰਤ ਹੁੰਦੀ ਆ। ਆਹ ਦੇਖੋ, ਆਟਾ ਥੋੜ੍ਹਾ ਹਜੇ ਮੋਟਾ ਆ, ਕਿਉਂਕਿ ਆਪਾਂ ਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈਗੀ।
ਇੰਨਾ ਕੀ ਪਾਉਣਾ ਵਾ, ਮੁੱਠ ਨਹੀਂ ਕਿ ਪਾਤੀ। ਵਧੀਆ। ਚਲੋ ਹੁਣ ਫੜ ਤੂੰ।
ਇੰਨੇ ਨਾਲ ਯਾਰ ਕੀ। ਇੱਧਰ ਆਟਾ ਦੇਖੋ ਇਸ ਤਰ੍ਹਾਂ ਨਿਕਲਣਾ ਜਿਹੜਾ ਸਟਾਰਟ ਹੋ ਗਿਆ ਆ, ਕਿਉਂਕਿ ਆਪਾਂ ਨੂੰ ਹਜੇ ਇਹਦੇ ਬਾਰੇ ਜ਼ਿਆਦਾ ਪਤਾ ਵੀ ਨਹੀਂ ਹੈਗਾ। ਇੱਥੇ ਇਹਦਾ ਦੇਖੋ ਤੁਸੀਂ, ਕੱਸਣ ਦਾ ਵੀ ਇੱਕ ਲੱਗਾ ਹੋਇਆ ਵਾ ਇਸ ਤਰ੍ਹਾਂ ਪੇਚ। ਇਹ ਤੋਂ ਦਲੀਆ ਬਣਾਉਣਾ, ਤੁਸੀਂ ਦਲੀਆ ਬਣਾ ਸਕਦੇ ਹੋ। ਜੇ ਤੁਸੀਂ ਆਟਾ ਪੀਸਣਾ, ਮਤਲਬ ਕੁਛ ਵੀ ਕਰਨਾ ਵਾ, ਤੇ ਇਹ ਤੋਂ ਹੀ ਹੁੰਦਾ ਆ। ਤੇ ਆਪਾਂ ਵੀ ਅੱਜ ਨਵੀਂ ਲੈ ਕੇ ਆਏ ਆ ਹਲੇ। ਤੇ ਹੁਣ ਆਪਾਂ ਇਹਨੂੰ ਚਲਾ ਕੇ ਇੱਕ ਦੋ ਦਿਨ ਦੇਖਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਵੀ ਮਤਲਬ ਕਿਸ ਤਰ੍ਹਾਂ ਇਹਦਾ ਕੋਈ ਫਾਇਦਾ ਹੈਗਾ ਵਾ ਲੈਣ ਦਾ ਜਾਂ ਨਹੀਂ ਹੈਗਾ। ਤੇ ਜੇ ਤੁਸੀਂ ਵੀ ਲਿਆਉਣੀ ਚਾਹੋ ਤਾਂ ਲਿਆ ਸਕਦੇ ਹੋ ਘਰ ਦੇ ਵਿੱਚ ਛੋਟੇ ਮੋਟੇ ਕੰਮਾਂ ਵਾਸਤੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜੇ ਤੁਹਾਨੂੰ ਸਾਡੀ ਚੱਕੀ ਵਧੀਆ ਲੱਗੀ, ਜੇ ਕਿਸੇ ਨੇ ਮੰਗਵਾਉਣੀ ਹੈ ਭੈਣ ਭਰਾ ਨੇ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਆਪਾਂ ਜਿਹੜਾ ਉਹਨਾਂ ਦਾ ਫੋਨ ਨੰਬਰ ਆ ਉਹ ਦੇ ਦੇਵਾਂਗੇ ਤੁਹਾਨੂੰ ਤੇ ਤੁਸੀਂ ਵੀ ਮੰਗਵਾ ਸਕਦੇ ਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।